ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਿਹਾ ਜੀ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਇਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਅੱਜ ਪੰਜਾਬ ਦੇ ਅੰਦਰ ਜਿਹੜਾ ਹੜ੍ਹ ਆਏ ਹੋਏ ਹੈ, ਉਹਨਾਂ ਦੇ ਜਿਹੜਾ ਉਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ। ਅਸੀਂ ਅੱਜ ਇਸ ਮੌਕੇ ਤੇ ਪੂਰੇ ਆਲਮ ਵਿੱਚ ਅਮਨ ਸ਼ਾਂਤੀ ਔਰ ਖੁਸ਼ਹਾਲੀ ਵਾਸਤੇ ਦੁਆ ਵੀ ਕਰਾਂਗੇ। ਇਹਦੇ ਵਾਸਤੇ ਇਨਸ਼ਾਅੱਲਾ ਜੀ ਦੁਆ ਹੋਏਗੀ ਇਹਦੇ ਵਾਸਤੇ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ, ਨਮਸਤੇ। ਜਿਵੇਂ ਕਿ ਤਮਾਮ ਦੁਨੀਆ ਨੂੰ ਪਤਾ ਹੈ ਕਿ ਮੁਸਲਮਾਨਾਂ ਦਾ ਸਭ ਤੋਂ ਮੁਕੱਦਸ ਜਿਹੜਾ ਅਸਥਾਨ ਆ ਸਰਹੰਦ ਦੇ Roza Sharif ਦੇ ਵਿੱਚ, ਵੈਸੇ ਤਾਂ Fatehgarh Sahib ਦੀ ਜਿਹੜੀ ਧਰਤੀ ਆ ਉਹ ਆਪਦੇ ਆਪ ਦੇ ਵਿੱਚ ਹੀ ਬਹੁਤ ਪਵਿੱਤਰ ਹੈ। ਤੇ ਕੱਲ੍ਹ ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਅ, ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ Fatehgarh Sahib ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿੱਦਾਂ ਰਾਸ਼ਨ ਵਗੈਰਾ ਤਾਂ ਆਲਰੇਡੀ ਬਹੁਤ ਹੋ ਚੁੱਕਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ, ਸਾਰਾ ਮੁਸਲਿਮ ਭਾਈਚਾਰਾ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੈਠ ਕੇ ਮਸ਼ਵਰਾ ਕਰਨਗੇ ਕਿ ਕੋਈ ਦਵਾਈਆਂ ਦਾ ਜਾਂ ਕੱਪੜਿਆਂ ਦਾ ਜਾਂ ਬੱਚਿਆਂ ਨੂੰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੇਨ ਰੀਹੈਬਿਲਿਟੇਟ ਕਰਨ ਲਈ ਮੁਸ਼ਕਲਾਂ ਆਉਣੀਆਂ ਨੇ, ਜਿਵੇਂ ਕੋਈ ਕਾਪੀਜ਼ ਵਗੈਰਾ ਹੋ ਗਈਆਂ ਜਾਂ ਬੁੱਕਸ ਵਗੈਰਾ ਹੋ ਗਈਆਂ, ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਵੀ ਅਸੀਂ ਆਪਣੇ ਵੱਲੋਂ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇੱਥੋਂ ਪਵਿੱਤਰ ਜਿਹੜੀ ਸਾਡਾ ਸਥਾਨ ਹੈ Fatehgarh Sahib ਦੀ Roza Sharif, ਭਾਵੇਂ ਉਹ ਸਾਡਾ ਸ਼੍ਰੀ ਆਪਣੇ ਗੁਰਦੁਆਰਾ ਸਾਹਿਬ ਜੀ ਹੋਣ, ਤੇ ਅਸੀਂ ਸਾਰੇ ਜਣੇ ਕੋਸ਼ਿਸ਼ ਕਰਾਂਗੇ, ਸਾਰਾ ਭਾਈਚਾਰਾ ਅੱਜ ਇੱਕ ਹੋ ਕੇ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਣਾ ਯੋਗਦਾਨ ਪੰਜਾਬ ਨੂੰ ਖੜਾ ਕਰਨ ਦੇ ਲਈ ਪਾ ਸਕੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਅੱਜ ਪੰਜਾਬ ਦੇ ਅੰਦਰ ਜਿਹੜਾ ਹੜ੍ਹ ਆਏ ਹੋਏ ਹੈ, ਉਹਨਾਂ ਦੇ ਜਿਹੜਾ ਉਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ। ਅਸੀਂ ਅੱਜ ਇਸ ਮੌਕੇ ਤੇ ਪੂਰੇ ਆਲਮ ਵਿੱਚ ਅਮਨ ਸ਼ਾਂਤੀ ਔਰ ਖੁਸ਼ਹਾਲੀ ਵਾਸਤੇ ਦੁਆ ਵੀ ਕਰਾਂਗੇ। ਇਹਦੇ ਵਾਸਤੇ ਇਨਸ਼ਾਅੱਲਾ ਜੀ ਦੁਆ ਹੋਏਗੀ ਇਹਦੇ ਵਾਸਤੇ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ, ਨਮਸਤੇ। ਜਿਵੇਂ ਕਿ ਤਮਾਮ ਦੁਨੀਆ ਨੂੰ ਪਤਾ ਹੈ ਕਿ ਮੁਸਲਮਾਨਾਂ ਦਾ ਸਭ ਤੋਂ ਮੁਕੱਦਸ ਜਿਹੜਾ ਅਸਥਾਨ ਆ ਸਰਹੰਦ ਦੇ Roza Sharif ਦੇ ਵਿੱਚ, ਵੈਸੇ ਤਾਂ Fatehgarh Sahib ਦੀ ਜਿਹੜੀ ਧਰਤੀ ਆ ਉਹ ਆਪਦੇ ਆਪ ਦੇ ਵਿੱਚ ਹੀ ਬਹੁਤ ਪਵਿੱਤਰ ਹੈ। ਤੇ ਕੱਲ ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ Fatehgarh Sahib ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿੱਦਾਂ ਰਾਸ਼ਨ ਵਗੈਰਾ ਤਾਂ ਆਲਰੇਡੀ ਬਹੁਤ ਹੋ ਚੁੱਕਿਆ, ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ, ਸਾਰਾ ਮੁਸਲਿਮ ਭਾਈਚਾਰਾ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੈਠ ਕੇ ਮਸ਼ਵਰਾ ਕਰਨਗੇ ਕਿ ਕੋਈ ਦਵਾਈਆਂ ਦਾ ਜਾਂ ਕੱਪੜਿਆਂ ਦਾ ਜਾਂ ਬੱਚਿਆਂ ਨੂੰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੇਨ ਰੀਹੈਬਿਲਿਟੇਟ ਕਰਨ ਲਈ ਮੁਸ਼ਕਲਾਂ ਆਉਣੀਆਂ ਨੇ, ਜਿਵੇਂ ਕੋਈ ਕਾਪੀਜ਼ ਵਗੈਰਾ ਹੋ ਗਈਆਂ ਜਾਂ ਬੁੱਕਸ ਵਗੈਰਾ ਹੋ ਗਈਆਂ, ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਵੀ ਅਸੀਂ ਆਪਣੇ ਵੱਲੋਂ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇੱਥੋਂ ਪਵਿੱਤਰ ਜਿਹੜੀ ਸਾਡਾ ਸਥਾਨ ਹੈ Fatehgarh Sahib ਦੀ Roza Sharif, ਭਾਵੇਂ ਉਹ ਸਾਡਾ ਸ਼੍ਰੀ ਆਪਣੇ ਗੁਰਦੁਆਰਾ ਸਾਹਿਬ ਜੀ ਹੋਣ, ਤੇ ਅਸੀਂ ਸਾਰੇ ਜਣੇ ਕੋਸ਼ਿਸ਼ ਕਰਾਂਗੇ, ਸਾਰਾ ਭਾਈਚਾਰਾ ਅੱਜ ਇੱਕ ਹੋ ਕੇ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਣਾ ਯੋਗਦਾਨ ਪੰਜਾਬ ਨੂੰ ਖੜਾ ਕਰਨ ਦੇ ਲਈ ਪਾ ਸਕੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਅੱਜ ਪੰਜਾਬ ਦੇ ਅੰਦਰ ਜਿਹੜਾ ਹੜ੍ਹ ਆਏ ਹੋਏ ਹੈ, ਉਹਨਾਂ ਦੇ ਜਿਹੜਾ ਉਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ।
ਅਸੀਂ ਅੱਜ ਇਸ ਮੌਕੇ ਤੇ ਪੂਰੇ ਆਲਮ ਵਿੱਚ ਅਮਨ ਸ਼ਾਂਤੀ ਔਰ ਖੁਸ਼ਹਾਲੀ ਵਾਸਤੇ ਦੁਆ ਵੀ ਕਰਾਂਗੇ। ਇਹਦੇ ਵਾਸਤੇ ਇਨਸ਼ਾਅੱਲਾ ਜੀ ਦੁਆ ਹੋਏਗੀ ਇਹਦੇ ਵਾਸਤੇ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਨਮਸਤੇ। ਜਿਵੇਂ ਕਿ ਤਮਾਮ ਦੁਨੀਆ ਨੂੰ ਪਤਾ ਹੈ ਕਿ ਮੁਸਲਮਾਨਾਂ ਦਾ ਸਭ ਤੋਂ ਮੁਕੱਦਸ ਜਿਹੜਾ ਅਸਥਾਨ ਆ ਸਰਹੰਦ ਦੇ Roza Sharif ਦੇ ਵਿੱਚ, ਵੈਸੇ ਤਾਂ Fatehgarh Sahib ਦੀ ਜਿਹੜੀ ਧਰਤੀ ਆ ਉਹ ਆਪਦੇ ਆਪ ਦੇ ਵਿੱਚ ਹੀ ਬਹੁਤ ਪਵਿੱਤਰ ਹੈ। ਤੇ ਕੱਲ ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਅ, ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ Fatehgarh Sahib ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿੱਦਾਂ ਰਾਸ਼ਨ ਵਗੈਰਾ ਤਾਂ ਆਲਰੇਡੀ ਬਹੁਤ ਹੋ ਚੁੱਕਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ, ਸਾਰਾ ਮੁਸਲਿਮ ਭਾਈਚਾਰਾ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੈਠ ਕੇ ਮਸ਼ਵਰਾ ਕਰਨਗੇ ਕਿ ਕੋਈ ਦਵਾਈਆਂ ਦਾ ਜਾਂ ਕੱਪੜਿਆਂ ਦਾ ਜਾਂ ਬੱਚਿਆਂ ਨੂੰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੇਨ ਰੀਹੈਬਿਲਿਟੇਟ ਕਰਨ ਲਈ ਮੁਸ਼ਕਲਾਂ ਆਉਣੀਆਂ ਨੇ, ਜਿਵੇਂ ਕੋਈ ਕਾਪੀਜ਼ ਵਗੈਰਾ ਹੋ ਗਈਆਂ ਜਾਂ ਬੁੱਕਸ ਵਗੈਰਾ ਹੋ ਗਈਆਂ, ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਵੀ ਅਸੀਂ ਆਪਣੇ ਵੱਲੋਂ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇੱਥੋਂ ਪਵਿੱਤਰ ਜਿਹੜੀ ਸਾਡਾ ਸਥਾਨ ਹੈ Fatehgarh Sahib ਦੀ Roza Sharif, ਭਾਵੇਂ ਉਹ ਸਾਡਾ ਸ਼੍ਰੀ ਅ, ਆਪਣੇ ਗੁਰਦੁਆਰਾ ਸਾਹਿਬ ਜੀ ਹੋਣ, ਤੇ ਅਸੀਂ ਸਾਰੇ ਜਣੇ ਕੋਸ਼ਿਸ਼ ਕਰਾਂਗੇ, ਸਾਰਾ ਭਾਈਚਾਰਾ ਅੱਜ ਇੱਕ ਹੋ ਕੇ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਣਾ ਯੋਗਦਾਨ ਪੰਜਾਬ ਨੂੰ ਖੜਾ ਕਰਨ ਦੇ ਲਈ ਪਾ ਸਕੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਅੱਜ ਪੰਜਾਬ ਦੇ ਅੰਦਰ ਜਿਹੜਾ ਹੜ੍ਹ ਆਏ ਹੋਏ ਹੈ, ਉਹਨਾਂ ਦੇ ਜਿਹੜਾ ਉਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ। ਅਸੀਂ ਅੱਜ ਇਸ ਮੌਕੇ ਤੇ ਪੂਰੇ ਆਲਮ ਵਿੱਚ ਅਮਨ ਸ਼ਾਂਤੀ ਔਰ ਖੁਸ਼ਹਾਲੀ ਵਾਸਤੇ ਦੁਆ ਵੀ ਕਰਾਂਗੇ। ਇਹਦੇ ਵਾਸਤੇ ਇਨਸ਼ਾਅੱਲਾ ਜੀ ਦੁਆ ਹੋਏਗੀ ਇਹਦੇ ਵਾਸਤੇ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਨਮਸਤੇ। ਜਿਵੇਂ ਕਿ ਤਮਾਮ ਦੁਨੀਆ ਨੂੰ ਪਤਾ ਹੈ ਕਿ ਮੁਸਲਮਾਨਾਂ ਦਾ ਸਭ ਤੋਂ ਮੁਕੱਦਸ ਜਿਹੜਾ ਅਸਥਾਨ ਆ ਸਰਹੰਦ ਦੇ Roza Sharif ਦੇ ਵਿੱਚ, ਵੈਸੇ ਤਾਂ Fatehgarh Sahib ਦੀ ਜਿਹੜੀ ਧਰਤੀ ਆ ਉਹ ਆਪਦੇ ਆਪ ਦੇ ਵਿੱਚ ਹੀ ਬਹੁਤ ਪਵਿੱਤਰ ਹੈ। ਤੇ ਕੱਲ ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਅ, ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ Fatehgarh Sahib ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿੱਦਾਂ ਰਾਸ਼ਨ ਵਗੈਰਾ ਤਾਂ ਆਲਰੇਡੀ ਬਹੁਤ ਹੋ ਚੁੱਕਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ, ਸਾਰਾ ਮੁਸਲਿਮ ਭਾਈਚਾਰਾ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੈਠ ਕੇ ਮਸ਼ਵਰਾ ਕਰਨਗੇ ਕਿ ਕੋਈ ਦਵਾਈਆਂ ਦਾ ਜਾਂ ਕੱਪੜਿਆਂ ਦਾ ਜਾਂ ਬੱਚਿਆਂ ਨੂੰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੇਨ ਰੀਹੈਬਿਲਿਟੇਟ ਕਰਨ ਲਈ ਮੁਸ਼ਕਲਾਂ ਆਉਣੀਆਂ ਨੇ, ਜਿਵੇਂ ਕੋਈ ਕਾਪੀਜ਼ ਵਗੈਰਾ ਹੋ ਗਈਆਂ ਜਾਂ ਬੁੱਕਸ ਵਗੈਰਾ ਹੋ ਗਈਆਂ, ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਵੀ ਅਸੀਂ ਆਪਣੇ ਵੱਲੋਂ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇੱਥੋਂ ਪਵਿੱਤਰ ਜਿਹੜੀ ਸਾਡਾ ਸਥਾਨ ਹੈ Fatehgarh Sahib ਦੀ Roza Sharif, ਭਾਵੇਂ ਉਹ ਸਾਡਾ ਸ਼੍ਰੀ ਅ, ਆਪਣੇ ਗੁਰਦੁਆਰਾ ਸਾਹਿਬ ਜੀ ਹੋਣ, ਤੇ ਅਸੀਂ ਸਾਰੇ ਜਣੇ ਕੋਸ਼ਿਸ਼ ਕਰਾਂਗੇ, ਸਾਰਾ ਭਾਈਚਾਰਾ ਅੱਜ ਇੱਕ ਹੋ ਕੇ, ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਣਾ ਯੋਗਦਾਨ ਪੰਜਾਬ ਨੂੰ ਖੜਾ ਕਰਨ ਦੇ ਲਈ ਪਾ ਸਕੀਏ।